ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਇੱਕ ਆਮ ਪਸ਼ੂ ਪਾਲਕ ਜਿਹੜੇ ਖੇਤੀਬਾੜੀ ਕਰਦੇ ਆ ਉਹਨਾਂ ਦੇ ਘਰੋਂ ਵੀਡੀਓ ਬਣਾ ਰਹੇ ਆ। ਪਰ ਜਦੋਂ ਮੈਂ ਇੱਥੇ ਪਹੁੰਚਿਆ ਵੀਡੀਓ ਬਣਾਉਣ ਵਾਸਤੇ ਤੇ ਉਦੋਂ ਨੂੰ ਇਹ ਝੋਟੀ ਦਾ ਜਿਹੜਾ ਸੌਦਾ ਹੋ ਗਿਆ ਸੀ ਵਪਾਰ ਵਾਲੇ ਭਰਾ ਨਾਲ, ਤੇ ਉਸ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ ਜਿਹਨੇ ਝੋਟੀ ਇੱਥੋਂ ਖਰੀਦ ਲਈ ਹੈ। ਇਹ ਵਿਕਰੀ ਵਾਸਤੇ ਹੈ, ਤੁਸੀਂ ਕੰਟੈਕਟ ਕਰ ਸਕੋਗੇ, ਡਿਟੇਲ ਤੁਹਾਨੂੰ ਇਹਦੀ ਸਾਰੀ ਦੱਸ ਦਿਆਂਗੇ। ਆਓ ਇਹਦੇ ਬਾਰੇ ਜਾਣਕਾਰੀ ਲਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸਿਓ।
ਕੱਤਰ ਸਿੰਘ ਹੈ ਜੀ।
ਕੱਤਰ ਬਾਈ, ਆਪਣਾ ਪਿੰਡ ਕਿਹੜਾ?
ਆਸਾ ਬੁੱਟਰ ਜੀ।
ਆਸਾ ਬੁੱਟਰ ਹੈ। ਵੈਸੇ ਤਾਂ ਤੁਹਾਡੀਆਂ ਵੀਡੀਓ ਵੀ ਕੱਤਰ ਬਾਈ ਬਣਾਈਆਂ ਘਰੋਂ।
ਹਾਂਜੀ ਹਾਂਜੀ।
ਪਸ਼ੂ ਰੂਟੀਨ 'ਚ ਹੁੰਦੇ ਆ ਫਿਰ ਵੀ?
ਹਾਂਜੀ ਹਾਂਜੀ।
ਮੱਝਾਂ ਹੀ ਲਿਆਉਣੇ ਜ਼ਿਆਦਾ ਮੈਨੂੰ?
ਹਾਂਜੀ ਹਾਂਜੀ, ਮੱਝਾਂ।
ਠੀਕ ਹੈ। ਅੱਜ ਜਿਹੜੀ ਇਹ ਝੋਟੀ ਆਪਾਂ ਹੁਣੇ ਹੀ ਖਰੀਦੀ ਹੈ ਹਰੀਨੌ ਦੇ ਵਿੱਚ, ਕਿੰਨਵਾਂ ਸੂਆ ਸੂਈ ਹੈ ਬਾਈ?
ਹਾਂਜੀ, ਇਹ ਪਹਿਲਾ ਸੂਆ ਸੂਈ ਹੈ ਜੀ, 6 ਦੰਦ ਹੈ।
ਪਹਿਲਾ ਸੂਆ, 6 ਦੰਦ। ਸੂਈ ਕਦੋਂ ਆ ਕੱਤਰ ਬਾਈ?
ਰਾਤ ਦੀ ਸੂਈ ਵੀ ਹੈ ਜੀ।
ਰਾਤ ਦੀ ਸੂਈ ਹੈ। ਅੱਛਾ, ਵੈਸੇ ਤਾਂ ਮੇਰੇ ਕੋਲੇ ਹੀ ਤੁਸੀਂ ਪਾਸ ਕੀਤੀ ਹੈ ਦੋਸਤੋ, ਤੁਸੀਂ ਦੁੱਧ ਵੀ ਲੱਗਾ ਦੇਖੋਗੇ ਇਹਦੇ ਨਾਲ ਲੱਤਾਂ ਦੇ ਉੱਤੇ। ਸੁਭਾਅ ਦੀ ਕਿਵੇਂ ਨਿਕਲੀ ਝੋਟੀ?
ਠੰਡੀ ਸੀਲ ਹੈ ਜੀ।
ਧਾਰਾਂ ਧੂਰਾਂ ਵਧੀਆ ਬਾਈ?
ਹਾਂਜੀ ਹਾਂਜੀ।
ਰੇਟ ਕੀ ਰੱਖਦੇ ਹੋ ਇਹਦਾ ਕੱਤਰ?
ਰੇਟ ਫੋਨ ਤੇ ਹੀ ਕਰ ਲਾਂਗੇ ਜੀ।
ਠੀਕ ਹੈ। ਬੱਚਾ ਇਹਨੇ ਕੀ ਦਿੱਤਾ ਬਾਈ?
ਕੱਟਾ ਦਿੱਤਾ ਜੀ।
ਦੋਸਤੋ ਬੱਚਾ ਇਹਨੇ ਕੱਟਾ ਦਿੱਤਾ। ਬਹੁਤ ਸੋਹਣੀ ਝੋਟੀ ਹੈ, ਮੂੰਹ ਮੱਥੇ ਦੀ ਤੁਸੀਂ ਦੇਖ ਲਓ, ਇਸ ਤਰ੍ਹਾਂ ਦੇ ਇਹਦੇ ਸਿੰਗ ਹੈ, ਇਹਦਾ ਮੂੰਹ ਮੱਥਾ ਹੈ, ਥਣ ਇਹਦੇ ਬਹੁਤ ਸੋਹਣੇ ਆ ਤੇ ਹੁਣੇ ਹੀ ਪਾਸ ਕੀਤੀ ਹੈ, ਕੋਈ ਔਲ ਨਹੀਂ ਬਣਾਈ ਕਰਮ ਵਾਲੀ ਨੇ ਬੱਚਾ ਲਾ ਕੇ ਹੁਣੇ। ਇੱਥੇ ਤੁਸੀਂ ਥੱਲੇ ਦੁੱਧ ਵੀ ਦੇਖੋਗੇ ਥੋੜਾ ਜਿਹਾ, ਕਿਉਂਕਿ ਧਾਰਾਂ ਜਿਹੜੀਆਂ ਉਹ ਪੈਰਾਂ ਦੇ ਉੱਤੇ ਮਾਰੀਆਂ ਵੀਆਂ ਹੁੰਦੀਆਂ। ਖੋਲ ਕੱਤਰ ਬਾਈ, ਤੋਰ ਕੇ ਦਿਖਾ ਕੇ। ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਤੁਸੀਂ ਬਾਈ ਨਾਲ ਕਰ ਲਿਓ। ਵਪਾਰ ਦਾ ਕੰਮ ਆ ਦੋਸਤੋ ਬਾਈ ਦਾ, ਤੇ ਹੈ ਜੇ ਮੈਂ ਘੰਟਾ ਪਹਿਲਾਂ ਆ ਜਾਂਦਾ ਤਾਂ ਹੋ ਸਕਦਾ ਵੀਡੀਓ ਤੁਸੀਂ ਉਸ ਵੀਰ ਕੋਲੋਂ ਬਣਦੀ ਦੇਖਦੇ। ਅੰਜਲ ਹੁੰਦਾ ਪਸ਼ੂ ਦਾ, ਇੱਕ ਵਾਰ ਇਹਨੇ ਆਸਾ ਬੁੱਟਰ ਅੱਜ ਹੁਣ ਚਲੀ ਜਾਣਾ ਕਿਉਂਕਿ ਸੌਦਾ ਹੋਇਆ ਵਿਆ। ਉਦੋਂ ਉੱਤੇ ਤੁਸੀਂ ਹੁਣ ਇਸ ਝੋਟੀ ਨੂੰ ਖਰੀਦ ਸਕਦੇ ਹੋ। ਚੰਗੇ ਢਾਂਚੇ ਦੀ ਝੋਟੀ ਹੈ, ਚੰਗੀ ਤਿਆਰ ਹੋਈ ਵੀ ਹੈ ਤੇ ਰਾਤ ਹੀ ਸੂਈ ਹੈ ਇਹ। ਅਗਾੜੀ ਇਹਦੀ ਤੁਸੀਂ ਦੇਖੋ 6 ਇੰਚ ਤੋਂ ਜ਼ਿਆਦਾ ਅੱਗੇ ਨੂੰ ਦੀਂਦੀ ਹੈ, ਉੱਤੋਂ ਚੜਾਈ ਢਾਂਚੇ ਦੀ ਸੋਹਣੀ ਹੈ ਤੇ ਹਵਾਨਾ ਵੀ ਚੰਗਾ ਹੈ। ਹਾਲਾਂਕਿ ਰਾਤ ਸੂਈ ਹੈ, ਜੇਰ ਪੈਣ ਵਾਸਤੇ ਜਿੰਨਾ ਕੁ ਦੁੱਧ ਚੋਣਾ ਹੁੰਦਾ ਜਾਂ ਬੱਚੇ ਨੂੰ ਪਿਆਉਣਾ ਹੁੰਦਾ ਉਹ ਵੀ ਪਿਆਇਆ ਹੋਇਆ। ਉਹ ਥਣ ਹਵਾਨਾ ਤੁਸੀਂ ਦੇਖੋ ਕਰਮ ਵਾਲੀ ਦਾ, ਸਾਫ ਸੁਥਰੀ ਬਿਲਕੁਲ ਪਹਿਲਣ ਝੋਟੀ ਤੇ ਪਹਿਲੇ ਸੂਏ 'ਚ ਹੀ ਚੰਗਾ ਦੁੱਧ ਦੇਊਗੀ ਕਿਉਂਕਿ 6 ਦੰਦ ਹੋ ਕੇ ਸੂਈ ਹੈ। ਪਸ਼ੂ ਜਿਹੜਾ ਉਹ ਉਹਦੀ ਬਾਡੀ ਦੀ ਗਰੋਥ ਇਸ ਤਰ੍ਹਾਂ ਹੋਈ ਵੀ ਹੁੰਦੀ ਹੈ ਤੇ ਪਹਿਲਣ ਹੀ ਇਹਨੇ ਸੋਹਣਾ ਦੁੱਧ ਪਾ ਦੇਣਾ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਤੁਸੀਂ ਉਸ ਨੰਬਰ ਤੇ ਕਾਲ ਕਰ ਲਿਓ। ਢਾਂਚਾ ਦੇਖੋ ਤੇ ਬਾਈ ਇਹਦੀ ਪੂਛ ਫੜ ਲੂਗਾ, ਤੁਹਾਨੂੰ ਹਵਾਨਾ ਫੇਰ ਪਿੱਛੋਂ ਵੀ ਦਿਖਾ ਦੂੰਗਾ। ਬਹੁਤ ਸੋਹਣੇ ਥਣ ਆ, ਹਜੇ ਜਿਵੇਂ ਜਿਵੇਂ ਇਹਦੀ ਚੁਆਈ ਹੁੰਦੀ ਜਾਣੀ ਹੈ, 2-4 ਡੰਗ ਜਦੋਂ ਇਹਦੀ ਮਿਲਕਿੰਗ ਹੋ ਗਈ ਤੇ ਥਣ ਇਹਦਾ ਹੋਰ ਸੋਹਣਾ ਨਿਖਰ ਆਉਣਾ। ਕੱਤਰ ਬਾਈ ਪੂਛ ਫੜਿਓ ਇਹਦੀ ਬਾਈ। ਹੁਣ ਇਹਦਾ ਹਵਾਨਾ ਦੇਖੋ ਕਰਮ ਵਾਲੀ ਦਾ, ਸੀਲ ਸ਼ਰੀਫ ਫੁੱਲ ਆ ਦੋਸਤੋ। ਉੱਪਰੇ ਅਸੀਂ ਦੋਨੇ ਹੀ ਇਸ ਝੋਟੀ ਵਾਸਤੇ ਆ ਤੇ ਤੁਸੀਂ ਦੇਖੋਗੇ ਕੋਈ ਡਰਦੀ ਨਹੀਂ, ਕੋਈ ਓਪਰਾ ਨਹੀਂ ਬਣਾਉਂਦੀ। ਥਣ ਸੋਹਣੇ ਆ, ਉਹ ਪਾਸੇ ਮੂੰਹ ਮੱਥੇ ਦੀ ਵੀ ਇਹ ਝੋਟੀ ਸੁਨੱਖੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ। ਮੈਂ ਅਗਲੇ ਥਣਾਂ ਤੋਂ ਅੱਗੇ ਹਵਾਨਾ ਕਿਹਾ ਸੀ, ਤੁਸੀਂ ਦੇਖੋ ਕਿੰਨਾ ਕੁ ਹਵਾਨਾ ਅੱਗੇ ਨੂੰ ਦੀਂਦਾ। ਚਾਰੇ ਥਣ ਇੱਥੋਂ ਸੋਹਣੇ ਦਿਸਣਗੇ। ਸੁਭਾਅ ਇਹਦਾ ਮਸਤੀ ਹੈ, ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਵੱਲ ਨੂੰ ਵੇਖ ਕੇ ਕੋਈ ਘਬਰਾਉਂਦੀ ਨਹੀਂ, ਕੋਈ ਡਰਦੀ ਨਹੀਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।